ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਜੇਕਰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦੇਣਾ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਉਹਨਾਂ ਦੇ ਕੋਲ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਸੀ, ਉਸ ਦੇ ਵਿੱਚ ਖੇਤੀ ਕਰਕੇ ਘਰ ਦਾ ਗੁਜ਼ਾਰਾ ਕਰਦੇ ਸਨ। ਇਸੇ ਤਰ੍ਹਾਂ ਉਹ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰਦੇ ਸਨ। ਉਹਨਾਂ ਦੇ ਕੋਲ ਜੋ ਵੀ ਆਉਂਦਾ, ਹਰ ਇੱਕ ਦਾ ਦੁੱਖ ਸੁੱਖ ਸੁਣਦੇ, ਹਰ ਇੱਕ ਦੀ ਮਦਦ ਕਰਦੇ ਸਨ। ਭਾਵੇਂ ਉਹਨਾਂ ਦੇ ਕੋਲ ਥੋੜ੍ਹਾ ਸੀ, ਪਰ ਦਿਲ ਦੇ ਬੜੇ ਅਮੀਰ ਸਨ। ਕਹਿੰਦੇ ਉਹਨਾਂ ਦੇ ਕੋਲ ਔਲਾਦ ਨਹੀਂ ਸੀ। ਬੜੇ ਲੰਮੇ ਸਮੇਂ ਤੋਂ ਪਰਮਾਤਮਾ ਨੇ ਸੁਣਿਆ ਤੇ ਉਹਨਾਂ ਦੇ ਕੋਲ ਔਲਾਦ ਹੋਈ। ਸਾਰੇ ਲੋਕ ਉਹਨਾਂ ਕੋਲ ਹੁੰਮ ਹੁਮਾ ਕੇ ਪਹੁੰਚੇ, ਕਿਉਂਕਿ ਉਹਨਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ ਤੇ ਉਹਨਾਂ ਦੇ ਪੁੱਤਰ ਨੂੰ ਵੇਖਣ ਪਹੁੰਚੇ। ਕਹਿੰਦੇ ਇੱਧਰੋਂ ਇੱਕ ਸੰਤ ਫਕੀਰ ਲੰਘਦੇ ਪਏ ਸਨ, ਉਹਨਾਂ ਦੇ ਕੋਲ ਗਏ। ਘਰ ਦੇ ਅੱਗੇ ਇੰਨੇ ਲੋਕ ਕਿਉਂ ਖੜ੍ਹੇ ਨੇ? ਉਹ ਮਨੁੱਖ ਸੰਤ ਫਕੀਰ ਜੀ ਨੂੰ ਦੇਖ ਕੇ ਕਹਿੰਦਾ, ਸੰਤ ਫਕੀਰ ਜੀ, ਘਰ ਦੇ ਅੰਦਰ ਆਓ, ਅੱਜ ਮੈਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਬੜੇ ਲੰਮੇ ਸਮੇਂ ਬਾਅਦ ਮੇਰੇ ਘਰ ਔਲਾਦ ਹੋਈ ਹੈ। ਕਹਿੰਦੇ ਤੁਸੀਂ ਇਹਦਾ ਨਾਮ ਰੱਖ ਕੇ ਜਾਓ। ਸੰਤ ਫਕੀਰ ਨੂੰ ਅੰਦਰ ਲੈ ਗਏ ਤੇ ਪ੍ਰਸ਼ਾਦਾ ਪਾਣੀ ਖਵਾਇਆ। ਉਸ ਤੋਂ ਬਾਅਦ ਆਪਣੇ ਪੁੱਤਰ ਨੂੰ ਸੰਤ ਫਕੀਰ ਜੀ ਦੀ ਝੋਲੀ ਦੇ ਵਿੱਚ ਪਾ ਦਿੱਤਾ। ਸੰਤ ਫਕੀਰ ਉਹਦੇ ਹੱਥ ਦੇ ਉੱਤੇ ਇੱਕ ਬੜਾ ਵੱਡਾ ਨੀਲੇ ਰੰਗ ਦਾ ਨਿਸ਼ਾਨ ਬਣਿਆ ਸੀ, ਉਸ ਨੂੰ ਵੇਖ ਕੇ ਥੋੜ੍ਹਾ ਚੁੱਪ ਹੋ ਗਏ ਤੇ ਗੰਭੀਰ ਜਿਹੇ ਹੋ ਗਏ। ਇਹ ਵੇਖ ਕੇ ਕਿਸਾਨ ਥੋੜ੍ਹਾ ਜਿਹਾ ਡਰ ਗਿਆ। ਕਹਿੰਦਾ, ਤੁਸੀਂ ਇੰਨੇ ਗੰਭੀਰ ਕਿਉਂ ਹੋ ਗਏ ਹੋ? ਕੀ ਗੱਲ, ਮੇਰਾ ਪੁੱਤਰ ਠੀਕ ਤਾਂ ਹੈ? ਅੱਗੋਂ ਸੰਤ ਫਕੀਰ ਕਹਿੰਦੇ, ਤੇਰਾ ਪੁੱਤਰ ਠੀਕ ਹੈ। ਤੇਰਾ ਪੁੱਤਰ ਆਉਣ ਵਾਲੇ 18 ਵਰ੍ਹਿਆਂ ਬਾਅਦ ਇਸ ਨਗਰ ਦਾ ਰਾਜਾ ਬਣੇਗਾ। ਜਦੋਂ ਇਹ ਗੱਲ ਸੁਣੀ ਤਾਂ ਅੱਗੋਂ ਕਿਸਾਨ ਕਹਿੰਦਾ, ਜੀ ਮਾਫ ਕਰਿਓ, ਮੈਂ ਤਾਂ ਇੱਕ ਗਰੀਬ ਕਿਸਾਨ ਹਾਂ, ਛੋਟਾ ਜਿਹਾ ਮੇਰੇ ਕੋਲ ਖੇਤ ਦਾ ਟੁਕੜਾ ਹੈ, ਇਹ ਕਿਵੇਂ ਰਾਜਾ ਬਣ ਜਾਏਗਾ? ਕਦੇ ਕਿਸਾਨਾਂ ਦੇ ਪੁੱਤ ਵੀ ਰਾਜੇ ਬਣੇ ਨੇ? ਸੰਤ ਫਕੀਰ ਕਹਿੰਦੇ, ਪਰ ਇਹ ਰਾਜਾ ਹੀ ਬਣੇਗਾ। ਸੰਤ ਫਕੀਰ ਕਹਿ ਕੇ ਤੇ ਉੱਥੋਂ ਚਲੇ ਗਏ। ਉਹ ਬੜਾ ਹੀ ਖੁਸ਼। ਹੁਣ ਆਸ-ਪਾਸ ਦੇ ਇੰਨੇ ਜਾਣੇ ਲੋਕ ਸਨ, ਉਹਨਾਂ ਨੇ ਵੀ ਇਹ ਗੱਲ ਸੁਣੀ ਤੇ ਉਹ ਬੜੇ ਖੁਸ਼ ਹੋਏ। ਕਹਿੰਦੇ ਹੁਣ ਉਸੇ ਨਗਰ ਦਾ ਜਿਹੜਾ ਰਾਜਾ ਸੀ, ਉਸ ਨੂੰ ਪਸ਼ੂ ਪੰਛੀ ਫੜ ਕੇ ਆਪਣੇ ਜਿਹੜੇ ਬਾਗ ਬਗੀਚੇ 'ਚ ਰੱਖਣ ਦਾ ਬੜਾ ਸ਼ੌਂਕ ਸੀ।
ਕਹਿੰਦੇ ਉਹ ਉੱਥੇ ਜਿਹੜਾ ਉਹ ਵੀ ਆਪਣੇ ਪਸ਼ੂ ਪੰਛੀ ਫੜਨ ਲਈ ਆਉਂਦਾ। ਫੜਦੇ ਫੜਦੇ ਉਸ ਨੂੰ ਸ਼ਾਮ ਹੋ ਜਾਂਦੀ ਤੇ ਰਾਹ ਵੀ ਭਟਕ ਜਾਂਦਾ। ਤੁਰਦੇ ਤੁਰਦੇ ਉਸ ਨਗਰ ਦੇ ਜਿਹੜੇ ਬਾਹਰ ਆ ਜਾਂਦਾ। ਉੱਥੇ ਇੱਕ ਸੰਤ ਫਕੀਰ ਆਪਣੀ ਝੌਂਪੜੀ 'ਚ ਬੈਠ ਕੇ ਪਰਮਾਤਮਾ ਦਾ ਨਾਮ ਜਪ ਰਹੇ ਹੁੰਦੇ ਨੇ। ਕਹਿੰਦੇ ਜਦੋਂ ਨਾਮ ਜਪਦੇ ਨੇ ਤਾਂ ਉੱਥੇ ਜਾ ਕੇ ਕਹਿੰਦਾ ਕਿ ਸੰਤ ਫਕੀਰ ਜੀ, ਮੈਨੂੰ ਥੋੜ੍ਹਾ ਜਿਹਾ ਪਾਣੀ ਮਿਲੇਗਾ? ਸੰਤ ਫਕੀਰ ਨੇ ਪਾਣੀ ਵੀ ਪਿਆਇਆ ਤੇ ਉਸ ਤੋਂ ਬਾਅਦ ਪ੍ਰਸ਼ਾਦਾ ਖਵਾਇਆ। ਸ਼ਾਮ ਦੇ ਸਮੇਂ ਬੜੇ ਸਾਰੇ ਲੋਕ ਉਹਦੇ ਨਗਰ ਨੂੰ ਤੁਰਦੇ ਜਾਂਦੇ ਸਨ। ਕਹਿੰਦਾ, ਸੰਤ ਫਕੀਰ ਜੀ, ਕੀ ਗੱਲ ਹੋ ਗਈ? ਬੜੇ ਸਾਰੇ ਲੋਕ ਇਸ ਨਗਰ ਨੂੰ ਤੁਰੇ ਜਾਂਦੇ ਨੇ, ਕੋਈ ਖੈਰ ਸੁੱਖ ਤਾਂ ਹੈ? ਅੱਗੋਂ ਸੰਤ ਫਕੀਰ ਕਹਿੰਦੇ, ਹਾਂ, ਖੈਰ ਸੁੱਖ ਹੈ। ਇਸ ਨਗਰ 'ਚ ਇੱਕ ਬੱਚੇ ਨੇ ਜਨਮ ਲਿਆ, ਜਿਸ ਦਿਨ ਉਹ 18 ਵਰ੍ਹਿਆਂ ਦਾ ਹੋਏਗਾ ਇਸ ਨਗਰ ਦਾ ਰਾਜਾ ਬਣੇਗਾ। ਇਹ ਸੁਣ ਕੇ ਉਹ ਹੱਸਣ ਲੱਗ ਗਿਆ। ਕਹਿੰਦਾ, ਰਾਜਾ ਤਾਂ ਇਸ ਨਗਰ ਦਾ ਮੈਂ ਹਾਂ, ਮੈਨੂੰ ਦੱਸੋ ਐਵੇਂ ਕਿਵੇਂ ਹੋ ਸਕਦਾ ਹੈ? ਮੈਂ ਇਸ ਦੇ ਪੁੱਤਰ ਨੂੰ ਆਪਣੇ ਰਾਜ ਪਾਟ ਦਵਾਂਗਾ ਨਹੀਂ। ਕਿਹਾ, ਰਾਜਨ, ਤੇਰੇ ਘਰ ਇੱਕ ਧੀ ਦਾ ਜਨਮ ਹੋਏਗਾ, ਤੇਰੀ ਧੀ ਦਾ ਵਿਆਹ ਇਸ ਦੇ ਨਾਲ ਹੋਵੇਗਾ, ਇਸ ਨਾਲ ਇਹ ਰਾਜਾ ਬਣੇਗਾ। ਰਾਜਾ ਫੇਰ ਹੱਸ ਕੇ ਕਹਿੰਦਾ, ਮੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ ਤੇ ਮੇਰੀ ਧੀ ਦਾ ਇਹਦੇ ਨਾਲ ਵਿਆਹ ਕਿਵੇਂ ਹੋ ਸਕਦਾ? ਉਹ ਕਹਿੰਦੇ ਕਿ ਇਸ ਦਾ ਮੈਨੂੰ ਨਹੀਂ ਪਤਾ, ਜੋ ਵਿਧੀ ਵਿਧਾਨ ਲਿਖਿਆ ਹੋਇਆ ਹੈ ਉਹ ਮੈਂ ਤੈਨੂੰ ਦੱਸ ਦਿੱਤਾ। ਰਾਜਾ ਇਹ ਸੁਣ ਕੇ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਿਆ। ਰਾਜਾ ਘਰ ਜਾਂਦਾ, ਜਾ ਕੇ ਰਾਜੇ ਨੇ ਇੱਕ ਸੰਤ ਫਕੀਰ ਦਾ ਭੇਸ ਧਾਰਿਆ। ਅਗਲੇ ਦਿਨ ਉਹ ਕਿਸਾਨ ਦੇ ਘਰ ਗਿਆ, ਜਾ ਕੇ ਕਿਹਾ ਕਿ ਮੈਨੂੰ ਲੱਗਦਾ ਤੇਰੇ ਕੋਲ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ ਤੇ ਉਹ ਬੜਾ ਭਾਗਾਂ ਵਾਲਾ ਹੈ, ਉਹ ਤਾਂ ਤੇਰੀ ਕਿਸਮਤ ਬਦਲ ਦੇਵੇਗਾ। ਇਹ ਗੱਲ ਸੁਣ ਕੇ ਉਹਨੇ ਕਿਹਾ ਕਿ ਹਾਂਜੀ, ਕੱਲ੍ਹ ਇੱਕ ਫਕੀਰ ਆਏ ਸੀ, ਉਹ ਵੀ ਇਹ ਕਹਿ ਕੇ ਗਏ ਨੇ। ਕਹਿੰਦੇ, ਫਿਰ ਰਾਜਾ ਬਣਨ ਲਈ ਤਾਂ ਪੜ੍ਹਨਾ ਲਿਖਣਾ ਪਏਗਾ। ਤੇਰੇ ਕੋਲ ਜ਼ਮੀਨ ਦਾ ਛੋਟਾ ਜਿਹਾ ਟੁਕੜਾ, ਜੇ ਤੂੰ ਪੜ੍ਹਾ ਨਾ ਸਕਿਆ ਤੇ ਇਹਨੇ ਰਾਜਾ ਨਹੀਂ ਬਣਨਾ। ਮੈਂ ਇਸ ਤੋਂ ਅਗਲੇ ਨਗਰ ਵਿੱਚ ਉੱਥੇ ਰਹਿ ਕੇ ਬੜੇ ਸਾਰੇ ਬੱਚਿਆਂ ਨੂੰ ਵਿੱਦਿਆ ਦਿੰਦਾ ਹਾਂ, ਤੂੰ ਆਪਣਾ ਬੱਚਾ ਮੈਨੂੰ ਦੇ ਦੇ। ਉਹਨੇ ਕਿਹਾ, ਜੀ ਮੈਂ ਤਾਂ ਚਲੋ ਫਿਰ ਸੋਚ ਲਾਂ, ਪਰ ਇਹਦੀ ਮਾਂ ਨੇ ਨਹੀਂ ਦੇਣਾ। ਮਾਂ ਦੇ ਕੋਲ ਗਿਆ, ਜਾ ਕੇ ਉਹਨੂੰ ਸਾਰੀ ਗੱਲ ਸਮਝਾਈ। ਤੁਸੀਂ ਆਪ ਗਰੀਬੀ 'ਚ ਕਿੱਥੇ ਪੜ੍ਹਾਓਗੇ, ਮੈਂ ਇਸ ਨੂੰ ਪੜ੍ਹਾਵਾਂਗਾ ਲਿਖਾਵਾਂਗਾ। ਜਿਸ ਦਿਨ 18 ਵਰ੍ਹਿਆਂ ਦਾ ਹੋਇਆ ਤੇ ਆ ਕੇ ਲੈ ਜਾਇਓ। ਉਹਨਾਂ ਕਿਹਾ ਕਿ ਠੀਕ ਹੈ। ਉਹਨਾਂ ਦੇ ਪੁੱਤਰ ਨੂੰ ਲੈ ਕੇ ਰਾਜਾ ਚਲਾ ਗਿਆ। ਰਾਜਾ ਸੋਚਦਾ ਹੈ ਕਿ ਦਰਿਆ ਵਗਦਾ ਹੈ, ਇਹਦੇ ਵਿੱਚ ਵਗਾ ਦਿੰਦਾ ਹਾਂ। ਫਿਰ ਸੋਚਦਾ ਹੈ, ਐਵੇਂ ਕਿਸੇ ਦੀ ਜਾਨ ਲੈਣ ਦਾ ਦੋਸ਼ ਆਪਣੇ ਸਿਰ ਕਿਉਂ ਲਾਵਾਂ। ਰਾਜੇ ਨੇ ਕੀ ਕੀਤਾ ਕਿ ਇੱਕ ਸੰਦੂਕ ਬਣਾਇਆ, ਉਹਦੇ ਵਿੱਚ ਉਹਨੂੰ ਪਾ ਕੇ ਤਾਰ ਦਿੱਤਾ। ਹੁਣ ਉਹ ਜਿਹੜਾ ਉਹ ਤਰਦਾ ਤਰਦਾ ਡੱਬਾ ਅਗਲੇ ਨਗਰ 'ਚ ਆ ਕੇ ਪਹੁੰਚਿਆ। ਉਸ ਨਗਰ 'ਚ ਇੱਕ ਪੰਡਤ ਸੀ। ਉਹ ਕੀ ਕਰਦਾ ਸੀ ਕਿ ਅੰਮ੍ਰਿਤ ਵੇਲੇ ਉੱਠਦਾ ਤੇ ਇਸ਼ਨਾਨ ਕਰਨ ਪਰਮਾਤਮਾ ਦੇ ਉੱਥੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪਦਾ। ਕਹਿੰਦੇ ਅੱਜ ਜਦੋਂ ਇਸ਼ਨਾਨ ਕਰਨ ਲਈ ਡੁਬਕੀ ਲਾਈ ਤਾਂ ਬਕਸਾ ਉਹਦੇ ਨਾਲ ਟਕਰਾਇਆ। ਉਹਨੇ ਜਦੋਂ ਬਾਹਰ ਕੱਢਿਆ ਤਾਂ ਵਿੱਚੋਂ ਉਸ ਨੂੰ ਦੇਖ ਕੇ ਬੜਾ ਖੁਸ਼ ਹੋਇਆ, ਪਰਮਾਤਮਾ ਦਾ ਧੰਨਵਾਦ ਕੀਤਾ ਕਿ ਅਸੀਂ ਬੇ ਔਲਾਦ ਸੀ, ਅੱਜ ਔਲਾਦ ਪ੍ਰਾਪਤ ਹੋ ਗਈ। ਉਹਨੂੰ ਘਰ ਲੈ ਆਇਆ ਤੇ ਘਰ ਜਾ ਕੇ ਕਿਹਾ ਕਿ ਪਰਮਾਤਮਾ ਨੇ ਪ੍ਰਸ਼ਾਦ ਵਜੋਂ ਦਿੱਤਾ, ਇਹਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਾਂਗੇ। ਕਹਿੰਦੇ ਉਸ ਨੂੰ ਬੜੇ ਲਾਡਾਂ ਚਾਵਾਂ ਨਾਲ ਪਾਲਿਆ। ਹੌਲੀ ਹੌਲੀ ਵੱਡਾ ਹੋ ਗਿਆ ਤੇ ਹੁਣ ਉਹ ਗਿਆਨਵਾਨ ਤੇ ਸੀ, ਕੁਝ ਪਰਮਾਤਮਾ ਦੀ ਮਿਹਰ ਕਰਕੇ, ਕੁਝ ਉਹਦੇ ਕਰਮਾਂ ਕਰਕੇ, ਤੇ ਕੁਝ ਪੰਡਤ ਨੇ ਵੀ ਬੜੀ ਮਿਹਨਤ ਕੀਤੀ। ਪੰਡਤ ਨਗਰ ਦੇ ਬਾਹਰ ਇੱਕ ਵਿਦਿਆਲਾ ਕਹਿ ਲਓ, ਪਾਠਸ਼ਾਲਾ ਕਹਿ ਲਓ, ਉੱਥੇ ਪੜ੍ਹਨ ਭੇਜਦਾ ਸੀ। ਉੱਥੇ ਜਦੋਂ ਪੜ੍ਹਨ ਗਿਆ ਤਾਂ ਉਹ ਹਰ ਸਵਾਲ ਦਾ ਜਵਾਬ ਬੜੇ ਸਟੀਕ ਤਰੀਕੇ ਨਾਲ ਦਿੰਦਾ ਸੀ। ਉਹਦਾ ਜੋ ਗੁਰੂ ਸੀ ਉਸ ਤੋਂ ਬੜਾ ਪ੍ਰਸੰਨ ਹੁੰਦਾ ਸੀ। ਕਹਿੰਦੇ ਉੱਧਰੋਂ ਰਾਜੇ ਦਾ ਵਿਆਹ ਵੀ ਹੋ ਗਿਆ ਤੇ ਰਾਜੇ ਕੋਲ ਇੱਕ ਧੀ ਦੀ ਦਾਤ ਪ੍ਰਾਪਤ ਹੋਈ। ਇੱਧਰ ਜਿਹੜਾ ਪੰਡਤ ਦਾ ਪੁੱਤਰ ਸੀ, ਇਹ ਲਗਭਗ 18 ਕੁ ਵਰ੍ਹਿਆਂ ਦਾ ਹੋ ਗਿਆ ਸੀ ਤੇ ਰਾਜਾ ਵੀ ਹੁਣ ਆਪਣੀ ਬਜ਼ੁਰਗ ਅਵਸਥਾ 'ਚ ਆ ਗਿਆ ਸੀ। ਰਾਜਾ ਕਿਸੇ ਕੰਮ ਲਈ ਅਗਲੇ ਨਗਰ ਜਾਂਦਿਆ ਸੀ ਤੇ ਰਾਜਾ ਜਦੋਂ ਲੰਘੀ ਜਾਂਦਾ ਸੀ ਤਾਂ ਰਾਜੇ ਨੇ ਇਸ ਪੰਡਤ ਦੇ ਪੁੱਤਰ ਨੂੰ ਕਹਿੰਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਦੇਖਿਆ। ਰਾਜਾ ਉੱਥੇ ਠਹਿਰ ਗਿਆ ਤੇ ਰਾਜੇ ਨੇ ਹਰੇਕ ਸਵਾਲ ਦਾ ਜਵਾਬ ਸੁਣਿਆ। ਰਾਜਾ ਉਤਰ ਕੇ ਤੇ ਕੋਲ ਗਿਆ ਤੇ ਜਾ ਕੇ ਪੁੱਛਿਆ, ਤੂੰ ਕਿਹਦਾ ਪੁੱਤਰ ਹੈ? ਕਹਿੰਦਾ ਜੀ ਇਸ ਨਗਰ ਦਾ ਪੰਡਤ ਹੈ, ਉਹਦਾ ਮੈਂ ਪੁੱਤਰ ਹਾਂ। ਉਹਨੇ ਕਿਹਾ ਕਿ ਮੈਂ ਤੇਰੇ ਮਾਂ ਪਿਓ ਨੂੰ ਮਿਲਣਾ ਚਾਹੁੰਦਾ ਹਾਂ। ਉਹਨੇ ਕਿਹਾ ਜੀ ਠੀਕ ਹੈ। ਉਹ ਆਪਣੇ ਨਗਰ ਦੇ ਵਿਚਕਾਰ ਸੀ, ਉੱਥੇ ਲੈ ਕੇ ਚਲਾ ਗਿਆ। ਪੰਡਤ ਨੇ ਦੇਖਿਆ ਕਿ ਰਾਜੇ ਦੀ ਸਵਾਰੀ ਆਉਂਦੀ ਹੈ, ਖੈਰ ਸੁੱਖ ਤਾਂ ਹੈ। ਪੰਡਤ ਭੱਜ ਕੇ ਤੇ ਅੱਗੇ ਗਿਆ, ਜਾ ਕੇ ਕਿਹਾ, ਪੰਡਤ ਤੇਰਾ ਪੁੱਤਰ ਬੜਾ ਜ਼ਿਆਦਾ ਵਿਦਵਾਨ ਹੈ, ਇਹਨੂੰ ਹਰੇਕ ਚੀਜ਼ ਇਸ ਦਾ ਗਿਆਨ ਹੈ। ਜੇਕਰ ਤੂੰ ਚਾਹਵੇਂ ਤਾਂ ਅਸੀਂ ਇਸ ਨੂੰ ਆਪਣੇ ਘਰ ਵੀ ਆਪਣੇ ਮਹਿਲ 'ਚ ਇਹਨੂੰ ਨੌਕਰੀ 'ਤੇ ਰੱਖਣਾ ਚਾਹੁੰਦੇ ਹਾਂ। ਪੰਡਤ ਖੁਸ਼ ਹੋ ਗਿਆ, ਜ਼ਰੂਰ ਤੁਸੀਂ ਜਿਵੇਂ ਚਾਹੋ ਇਹਨੂੰ। ਰਾਜੇ ਦਾ ਧਿਆਨ ਉਹਦੇ ਹੱਥ ਦੇ ਨਿਸ਼ਾਨ 'ਤੇ ਗਿਆ। ਰਾਜੇ ਨੂੰ ਥੋੜ੍ਹੀ ਸ਼ੰਕਾ ਹੋਈ। ਰਾਜੇ ਨੇ ਕਿਹਾ ਕਿ ਇਹ ਤੇਰਾ ਪੁੱਤਰ ਕਿੰਨੇ ਵਰ੍ਹਿਆਂ ਦਾ ਹੈ? ਇਹ ਤੇਰੇ ਵਰਗਾ ਹੈ, ਇਹ ਆਪਣੀ ਮਾਂ ਵਰਗਾ? ਉਹ ਜਿਹੜਾ ਪੰਡਤ ਸੀ ਹੱਥ ਜੋੜ ਕੇ ਕਹਿੰਦਾ, ਜੀ ਇਹ ਤਾਂ ਪਰਮਾਤਮਾ ਦੀ ਦੇਣ ਹੈ, ਅਸੀਂ ਤਾਂ ਬੇ ਔਲਾਦ ਸੀ, ਸਾਡੇ ਕੋਲ ਕੋਈ ਔਲਾਦ ਨਹੀਂ ਸੀ। ਮੈਂ ਰੋਜ਼ ਅੰਮ੍ਰਿਤ ਵੇਲੇ ਦਰਿਆ 'ਤੇ ਇਸ਼ਨਾਨ ਕਰਨ ਜਾਂਦਾ ਸੀ। ਕਹਿੰਦੇ ਇੱਕ ਦਿਨ ਇਸ਼ਨਾਨ ਕਰਦੇ ਕਰਦੇ ਇੱਕ ਲੱਕੜ ਦੇ ਬਕਸੇ ਵਿੱਚ ਇਹ ਮੈਨੂੰ ਮਿਲਿਆ। ਉਸ ਦਿਨ ਤੋਂ ਮੈਂ ਇਹਨੂੰ ਔਲਾਦ ਬਣਾ ਕੇ ਪਾਲਣ ਲੱਗਾ।
ਇਹ ਜਦੋਂ ਗੱਲ ਸੁਣੀ, ਰਾਜੇ ਨੂੰ ਸਮਝ ਆ ਗਈ ਕਿ ਮੈਂ ਤਾਂ ਜੋ ਭਾਣਾ ਜਿਹੜਾ ਰੋਕਣਾ ਚਾਹੁੰਦਾ ਸੀ, ਉਹ ਤਾਂ ਅਜੇ ਵੀ ਜਿਉਂਦਾ। ਰਾਜਾ ਕਹਿੰਦਾ, ਠੀਕ ਹੈ, ਮੈਂ ਇਹਨੂੰ ਨੌਕਰੀ ਤੇ ਰੱਖਦਾ ਹਾਂ। ਉਹ ਰਾਜੇ ਨੇ ਇੱਕ ਖਤ 'ਤੇ ਕੁਝ ਲਿਖ ਕੇ ਮੋਹਰ ਆਪਣੀ ਲਾ ਕੇ ਤੇ ਉਹਨੂੰ ਦੇ ਦਿੰਦਾ। ਕਹਿੰਦਾ ਕਿ ਇਹ ਆਪਣੇ ਪੁੱਤਰ ਨੂੰ ਕਹੀਂ ਉਸ ਨਗਰ 'ਚ ਲੈ ਕੇ ਚਲੇ ਜਾਏ ਤੇ ਇਸ ਨੂੰ ਕੰਮ ਮਿਲ ਜਾਏਗਾ। ਮੈਨੂੰ ਕੋਈ ਕੰਮ ਹੈ, ਮੈਂ ਅਗਲੇ ਰਾਜ ਵਿੱਚ ਚੱਲਿਆ ਹਾਂ। ਉਹਨੇ ਚਿੱਠੀ ਪੱਤਰ ਲਈ ਤੇ ਤੁਰਨਾ ਆਰੰਭ ਕੀਤਾ। ਤੁਰਦੇ ਤੁਰਦੇ ਰਾਤ ਹੋ ਗਈ ਤੇ ਜੰਗਲ 'ਚ ਰਾਹ ਭਟਕ ਗਿਆ। ਉਹਨੂੰ ਦੂਰ ਦੁਰਾਡੇ ਨਾਲ ਇੱਕ ਝੌਂਪੜੀ ਜਿਹੀ ਦਿਖਾਈ ਦਿੱਤੀ। ਉਹ ਝੌਂਪੜੀ ਵੱਲ ਤੁਰਨ ਲੱਗ ਗਿਆ। ਜਾ ਕੇ ਬੂਹਾ ਖੜਕਾਇਆ, ਅੰਦਰ ਇੱਕ ਬਜ਼ੁਰਗ ਮਾਈ ਸੀ। ਬਜ਼ੁਰਗ ਮਾਈ ਨੇ ਕਿਹਾ, ਪੁੱਤਰ, ਅੱਧੀ ਰਾਤ ਨੂੰ ਤੂੰ ਇੱਥੇ ਕੀ ਕਰਦਾ ਪਿਆ? ਉਹਨੇ ਕਿਹਾ, ਮਾਈ, ਰਾਹ ਭਟਕ ਗਿਆ ਹਾਂ। ਕਹਿੰਦੀ, ਇੱਥੋਂ ਚਲਾ ਜਾ, ਇੱਥੇ ਡਕੈਤ ਰਹਿੰਦੇ ਨੇ, ਤੈਨੂੰ ਦੇਖਣਗੇ ਤੇ ਤੇਰੀ ਜਾਨ ਲੈ ਲੈਣਗੇ। ਉਹਨੇ ਕਿਹਾ, ਮਾਈ, ਜੇ ਜੰਗਲ 'ਚ ਗਿਆ, ਉੱਥੇ ਵੀ ਕੋਈ ਪਸ਼ੂ ਪੰਛੀ ਆ ਕੇ ਮੈਨੂੰ ਖਾ ਜਾਏਗਾ, ਉੱਥੇ ਵੀ ਤੇ ਜਾਨ ਹੀ ਜਾਏਗੀ, ਤੂੰ ਇੱਥੇ ਹੀ ਰੱਖ ਲੈ। ਮਾਈ ਨੂੰ ਤਰਸ ਆ ਗਿਆ। ਮਾਈ ਨੇ ਪ੍ਰਸ਼ਾਦਾ ਪਾਣੀ ਖਵਾਇਆ ਤੇ ਕੋਲ ਰੱਖ ਲਿਆ। ਹੁਣ ਉਹ ਸਵੇਰ ਦਾ ਥੱਕਿਆ ਸੀ ਵਿਚਾਰਾ, ਸੌਂ ਗਿਆ। ਇਹਨੂੰ ਡਕੈਤ ਆ ਗਏ। ਉਹ ਕਹਿੰਦੇ ਕਿ ਮਾਈ, ਇਹ ਕੌਣ ਹੈ? ਉਹਨੇ ਕਿਹਾ ਕਿ ਇੱਕ ਭੁੱਲਿਆ ਚੁੱਕਿਆ ਮੁਸਾਫਰ ਹੈ ਤੇ ਇੱਥੇ ਆਰਾਮ ਕਰਦਾ ਪਿਆ ਹੈ। ਕਹਿੰਦੇ, ਮਾਈ, ਤੈਨੂੰ ਕਿਹਾ ਇੰਨਾ ਚੁਕੰਨੀ ਹੋ ਕੇ ਰਿਹਾ ਕਰ, ਐਵੇਂ ਨਾ ਵਾੜਿਆ ਕਰ ਕਿਸੇ ਨੂੰ। ਇੱਕ ਜਣੇ ਨੂੰ ਥੋੜ੍ਹੀ ਸ਼ੰਕਾ ਹੋਈ ਕਿ ਰਾਜਾ ਇੰਨਾ ਚੰਗਾ ਤੇ ਹੈ ਨਹੀਂ, ਉਹ ਬੜਾ ਕਰੂਰ ਹੈ। ਉਹਨੇ ਜਦੋਂ ਖੱਤ ਦੇਖਿਆ, ਖੋਲ੍ਹ ਕੇ ਪੜ੍ਹਿਆ, ਵਿੱਚ ਲਿਖਿਆ ਸੀ ਕਿ ਜਦੋਂ ਹੀ ਤੇਰੇ ਕੋਲ ਆ ਜੇ, ਇਹਦਾ ਧੜ ਸਿਰ ਤੋਂ ਅਲੱਗ ਕਰ ਦੇਈਂ, ਬਾਕੀ ਗੱਲਬਾਤ ਆ ਕੇ ਦੱਸਾਂਗਾ। ਹੁਣ ਜਦੋਂ ਇਹ ਗੱਲ ਪੜ੍ਹੀ ਤੇ ਮਾਈ ਨੂੰ ਤਰਸ ਆ ਗਿਆ। ਮਾਈ ਕਹਿੰਦੀ ਕਿ ਇੰਨਾ ਸੋਹਣਾ ਸੁਨੱਖਾ ਨੌਜਵਾਨ ਕਿਸੇ ਮਾਂ ਦਾ ਪੁੱਤਰ ਹੈ, ਐਵੇਂ ਨਾ ਹੋਣ ਦਿਓ। ਉਹਨਾਂ ਖੱਤ ਵਿੱਚ ਲਿਖਿਆ ਕਿ ਜਿਹੜਾ ਇਹ ਜਦੋਂ ਤੇਰੇ ਕੋਲ ਆਏ ਤੇ ਆਪਣੀ ਧੀ ਦਾ ਵਿਆਹ ਇਹਦੇ ਨਾਲ ਕਰ ਦੇਈਂ, ਬਾਕੀ ਗੱਲਬਾਤ ਆ ਕੇ ਦੱਸਾਂਗਾ। ਉਵੇਂ ਚਿੱਠੀ ਨੂੰ ਬੰਦ ਕਰਕੇ ਤੇ ਰੱਖਤਾ। ਸਵੇਰ ਹੁੰਦੀ ਡਕੈਤ ਉੱਥੋਂ ਚਲੇ ਗਏ ਤੇ ਉਸ ਨੂੰ ਕਿਹਾ ਕਿ ਪੁੱਤਰ, ਇਹ ਥਾਂ ਤੇ ਕਿਸੇ ਨੂੰ ਨਾ ਦੱਸੀਂ। ਉਹਨੇ ਕਿਹਾ ਕਿ ਠੀਕ ਹੈ ਮਾਈ। ਉਹ ਚਲਾ ਗਿਆ। ਰਾਜ ਮਹਿਲ 'ਚ ਜਾ ਕੇ ਜਦੋਂ ਖੱਤ ਤੇ ਮੋਹਰ ਦਿਖਾਈ ਤਾਂ ਉਹਨਾਂ ਸਿੱਧਾ ਉਹਨੂੰ ਰਾਜਾ ਜਿਹੜਾ ਹੈ ਰਾਣੀ ਸੀ ਉਹਦੇ ਕੋਲ ਭੇਜਤਾ। ਤੇ ਰਾਣੀ ਨੇ ਜਦੋਂ ਖੱਤ ਪੜ੍ਹਿਆ, ਕਹਿੰਦੀ, ਰਾਜੇ ਦਾ ਦਿਮਾਗ ਨਹੀਂ ਖਰਾਬ ਹੋ ਗਿਆ? ਇਹ ਸਧਾਰਨ ਜਿਹੇ ਨਾਲ ਆਪਣੀ ਪੋਤੀ ਦਾ ਵਿਆਹ ਕਿਉਂ ਕਰਨਾ ਚਾਹੁੰਦਾ? ਫਿਰ ਕਹਿੰਦੇ, ਸ਼ਾਇਦ ਇਹਨੇ ਰਾਜੇ ਨੇ ਕੁਝ ਵੇਖਿਆ ਹੀ ਹੋਣਾ। ਉਹਨੇ ਪੰਡਤ ਨੂੰ ਬੁਲਾਇਆ ਤੇ ਉਹਨਾਂ ਦੋਨਾਂ ਦਾ ਕਾਰਨ ਸੰਪੂਰਨ ਕਰ ਦਿੱਤਾ। ਹੁਣ ਉਹ ਤਿੱਖਣ ਬੁੱਧੀ ਵਾਲਾ ਤਾਂ ਹੈ ਹੀ ਸੀ, ਉਹਨੇ ਹਰੇਕ ਚੀਜ਼ ਦਾ ਫੈਸਲਾ ਜਿਹੜਾ ਉਹ ਚੰਗੇ ਢੰਗ ਨਾਲ ਕਰਿਆ ਕਰਨਾ, ਮੰਤਰੀਆਂ ਨੂੰ ਸਲਾਹ ਦਿਆ ਕਰਨੀ। ਕਹਿੰਦੇ 2 ਮਹੀਨੇ ਰਾਜੇ ਨੇ ਜਿਹੜਾ ਬਾਹਰ ਰਿਹਾ, ਉਹਨੇ 2 ਮਹੀਨੇ 'ਚ ਬੜੀ ਨਿਪੁੰਨਤਾ ਨਾਲ ਕੰਮ ਕੀਤਾ।
ਕਹਿੰਦੇ ਰਾਜਾ ਜਦੋਂ ਆਇਆ ਤੇ ਉਹਨੇ ਆਪਣੀ ਧੀ ਨੂੰ ਸਾਜੋ ਸ਼ਿੰਗਾਰ 'ਚ ਦੇਖਿਆ ਤੇ ਉਹਨੇ ਪੁੱਛਿਆ, ਇਹ ਕੀ? ਉਹਨੇ ਕਿਹਾ, ਪਿਤਾ ਜੀ, ਤੁਸੀਂ ਤੇ ਕਿਹਾ ਸੀ ਮੇਰਾ ਵਿਆਹ ਕਰ ਦਿਓ, ਜੋ ਤੁਸੀਂ ਭੇਜਿਆ ਸੀ। ਜਦੋਂ ਉਹਨੇ ਉਸ ਨੂੰ ਪੰਡਤ ਦੇ ਪੁੱਤਰ ਨਾਲ ਦੇਖਿਆ ਤੇ ਉਹਦੇ ਗੁੱਸੇ ਦੀ ਕੋਈ ਹੱਦ ਨਾ ਰਹੀ। ਉਹਨੇ ਕਿਹਾ ਕਿ ਤੂੰ ਮੇਰੇ ਨਾਲ ਛਲ ਕਪਟ ਕੀਤਾ ਤੇ ਮੈਂ ਤੇਰੇ ਪ੍ਰਣ ਹਰਨੇ ਨੇ। ਉਹਨੇ ਕਿਹਾ, ਜੀ ਮੈਂ ਕੋਈ ਛਲ ਕਪਟ ਨਹੀਂ ਕੀਤਾ। ਮਹਾਰਾਣੀ ਨੇ ਕਿਹਾ ਕਿ ਤੂੰ ਆਪ ਖੱਤ ਵਿੱਚ ਲਿਖ ਕੇ ਘੱਲਿਆ ਸੀ ਮੇਰੇ ਨਾਲ ਵਿਆਹ ਕਰ ਦੇ, ਤੇ ਮੈਂ ਵਿਆਹ ਕਰ ਦਿੱਤਾ। ਉਹ ਕਹਿੰਦਾ, ਮੈਂ ਕਿਹਾ ਸੀ ਇਹਦੇ ਪ੍ਰਣ ਹਾਰ ਲਓ, ਮੈਂ ਤਾਂ ਇੱਕ ਕਿਸਾਨ ਦੇ ਪੁੱਤਰ ਨਾਲ ਆਪਣੀ ਧੀ ਦਾ ਵਿਆਹ ਕਦੇ ਨਹੀਂ ਸੀ ਕਰਨਾ। ਉਹ ਕਹਿੰਦਾ, ਮਾਫ ਕਰਿਓ, ਮੈਂ ਕਿਸਾਨ ਦਾ ਪੁੱਤਰ ਨਹੀਂ, ਮੈਂ ਪੰਡਤ ਦਾ ਪੁੱਤਰ ਹਾਂ। ਉਹਨੇ ਕਿਹਾ ਕਿ ਨਹੀਂ, ਤੂੰ ਕਿਸਾਨ ਦਾ ਪੁੱਤਰ ਹੈ। ਇੰਨੇ ਨੂੰ ਇੱਕ ਦਰਬਾਰੀ ਨੇ ਕਿਹਾ ਕਿ ਇੱਕ ਸੰਤ ਫਕੀਰ ਬਾਹਰ ਆਏ ਨੇ ਤੇ ਤੁਹਾਨੂੰ ਮਿਲਣਾ ਚਾਹੁੰਦੇ ਨੇ। ਉਹਨਾਂ ਕਿਹਾ, ਜੀ ਲੈ ਕੇ ਆਓ। ਫਿਰ ਉਹ ਜਿਹੜੇ ਸੰਤ ਫਕੀਰ ਸਨ, ਉਹ ਕਹਿੰਦੇ ਕਿ ਰਾਜਾ ਪਹਿਚਾਨਿਆ? ਸੰਤ ਫਕੀਰ ਕਹਿੰਦੇ, ਨਹੀਂ, ਮੈਂ ਨਹੀਂ ਪਛਾਣਿਆ। ਸੰਤ ਫਕੀਰ ਕਹਿੰਦੇ, ਮੈਂ ਉਹੀ ਹਾਂ ਜਿਸ ਨੂੰ ਤੂੰ ਕਿਹਾ ਸੀ ਕਿ ਮੈਂ ਪਰਮਾਤਮਾ ਦਾ ਲਿਖਿਆ ਬਦਲ ਸਕਦਾ ਹਾਂ। ਮੈਂ ਤੈਨੂੰ ਕਿਹਾ ਸੀ ਕਿ ਤੇਰੀ ਧੀ ਦੇ ਨਾਲ ਵਿਆਹ ਹੋਏਗਾ ਇਸ ਦਾ। ਤੂੰ ਕਿਹਾ ਸੀ ਨਹੀਂ, ਮੇਰੇ ਕੋਲ ਤਾਂ ਅਜੇ ਧੀ ਵੀ ਨਹੀਂ ਤੇ ਮੈਂ ਵਿਆਹ ਵੀ ਨਹੀਂ ਹੋਣ ਦੇਵਾਂਗਾ। ਉਹਨੇ ਮਾਫੀ ਮੰਗੀ ਸੰਤ ਜੀ ਤੋਂ ਤੇ ਨਾਲੇ ਉਸ ਤੋਂ ਬਾਅਦ ਉਹਦੇ ਦੋਵਾਂ ਮਾਂ ਪਿਓ ਨੂੰ, ਨਾਲੇ ਪੰਡਤ ਤੋਂ ਤੇ ਨਾਲੇ ਕਿਸਾਨ ਨੂੰ ਬੁਲਾਇਆ। ਉਹਨਾਂ ਨੂੰ ਰਾਜ ਮਹਿਲ 'ਚ ਰੱਖਣ ਲੱਗਾ ਤੇ ਹੁਣ ਉਹ ਵਿਦਵਾਨ ਤਾਂ ਸੀ, ਉਹ ਹਰ ਇੱਕ ਦਾ ਭਲਾ ਲੋਚਣ ਲੱਗਾ ਤੇ ਹਰ ਇੱਕ ਨਾਲ ਚੰਗਾ ਵਤੀਰਾ ਕਰਨ ਲੱਗਾ। ਸੰਤ ਫਕੀਰ ਜੀ ਨੇ ਦੱਸਿਆ ਕਿ ਇਹਨੇ ਜੋ ਪਿੱਛੇ ਕਰਮ ਕੀਤੇ ਸੀ, ਇਹ ਬੜਾ ਦਾਨ ਪੁੰਨ ਕਰਦਾ ਸੀ, ਹਰ ਇੱਕ ਦੀ ਮਦਦ ਕਰਦਾ ਸੀ, ਉਹਦੇ ਸਦਕਾ ਇਹਨੂੰ ਇਹ ਰਾਜ ਪਾਟ ਮਿਲਿਆ ਤੇ ਜਿਹੜਾ ਹੁਣ ਇਹ ਚੰਗੇ ਕਰਮ ਕਰਦਾ ਪਿਆ ਹੈ, ਇਹ ਅੱਗੇ ਲਈ ਬੀਜਦਾ ਪਿਆ ਹੈ। ਆਪਾਂ ਜੋ ਬੀਜਦੇ ਹਾਂ ਉਹ ਕਈ ਗੁਣਾ ਹੋ ਕੇ ਮਿਲਦਾ ਹੈ। ਉਹ ਵੀ ਜਦੋਂ ਚੰਗੇ ਕਰਮ ਕਰਦੇ ਪਏ ਆ ਤੇ ਉਹ ਅੱਜ ਵੀ ਸੁੱਖ ਦਿੰਦੇ ਨੇ ਤੇ ਅੱਗੇ ਜਾ ਕੇ ਵੀ ਸੁੱਖ ਦਿੰਦੇ ਨੇ। ਇਸ ਤਰ੍ਹਾਂ ਮਨੁੱਖ ਆਪਣਾ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਕਰ ਲੈਂਦਾ ਹੈ। ਮਨੁੱਖ ਦੇ ਕਰਮ ਹੀ ਮਨੁੱਖ ਦੀ ਕਿਸਮਤ ਬਦਲਦੇ ਨੇ, ਇਸ ਲਈ ਹਮੇਸ਼ਾ ਚੰਗੇ ਕਰਮ ਕਰਦੇ ਰਹਿਣਾ ਚਾਹੀਦਾ ਹੈ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਧ ਸੰਗਤ ਜੀ, ਵੀਡੀਓ ਨੂੰ ਹਾਈਪ ਵੀ ਕਰ ਦਿਓ ਤੇ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।